ਪਹਿਲਾਂ ਤਾਂ ਕਾਫੀ ਆ ਰਿਹਾ ਸੀ ਵੀ ਬਾਰ-ਬਾਰ ਬਈ ਡੈਥ ਹੋ ਗਈ ਉਹਨਾਂ ਦੀ, ਡੈਥ ਹੋ ਗਈ, ਤੇ ਫਿਰ ਉਸ ਤੋਂ ਬਾਅਦ ਉਹਨਾਂ ਦੀ ਮਿਸੇਜ ਦਾ ਵੀ ਆਇਆ, ਹੇਮਾ ਮਾਲਿਨੀ ਦਾ ਵੀ ਆਇਆ ਤੇ ਈਸ਼ਾ ਦਿਓਲ ਦਾ ਆਇਆ ਵੀ ਤੁਸੀਂ ਇਹ ਜਿਹੜੀਆਂ ਹੈਗੀਆਂ ਨੇ ਵੀ ਤੁਸੀਂ ਨਾ ਇਹ ਅਫਵਾਹਾਂ ਉਡਾਓ, ਇਹ ਠੀਕ ਨਹੀਂ ਹੈਗੀਆਂ।
ਇਹ ਤਾਂ 10 ਦਿਨ ਹੋ ਗਏ ਉਈਓ ਹੀ ਪੋਸਟਾਂ ਪਾਈ ਜਾਂਦੇ ਆ ਲੋਕੀ, ਉਈਓ ਹੀ ਬਿਨਾਂ ਮਤਲਬ ਤੋਂ ਪੋਸਟ ਪਾਈ ਜਾਂਦੇ। ਮੇਰੇ ਬਾਬਾ ਹਾਂ ਤਾਂ ਉੱਥੇ ਠੀਕ ਹੈ, ਬਿਲਕੁਲ ਠੀਕ ਹੈ, ਕਹਿੰਦੇ ਹਜੇ ਨਹੀਂ।
ਤੇ ਅਸੀਂ ਤਾਂ ਕਹਿੰਦੇ ਹਾਂ ਉਹਨਾਂ ਦੀ ਉਮਰ ਇੰਨੀ ਲੰਬੀ ਹੋ ਜਾਵੇ, ਬਹੁਤ ਜ਼ਿਆਦਾ, ਬਸ ਅਸੀਂ ਦੱਸ ਨਹੀਂ ਸਕਦੇ ਵੀ ਸਾਡੀ ਵੀ ਉਮਰ ਲੱਗ ਜਾਵੇ ਉਹਨਾਂ ਨੂੰ, ਉਹ ਠੀਕ ਹੋ ਜਾਣ। ਸਾਡੇ ਤਾਂ ਇੱਕ ਤਾਜ ਨੇ ਸਾਹਨੇਵਾਲ ਦੇ। ਬਾਕੀ ਉਹਨਾਂ ਦੇ ਡੈਡੀ ਸੀਗੇ ਸਕੂਲ 'ਚ ਪੜ੍ਹਾਉਂਦੇ, ਮੇਰੇ ਦਾਦਾ ਜੀ ਦੇ ਨਾਲ ਹੀ ਇਕੱਠੇ ਪੜ੍ਹਾਉਂਦੇ ਸੀ।
ਅੱਛਾ ਜੀ।
ਇਹਨਾਂ ਦੇ ਜਿਹੜੇ ਫਾਦਰ ਸੀਗੇ ਚੌਥੀ ਕਲਾਸ ਨੂੰ ਪੜ੍ਹਾਉਂਦੇ ਸੀ ਕੇਵਲ ਕ੍ਰਿਸ਼ਨ ਜੀ, ਮੇਰੇ ਦਾਦਾ ਜੀ ਸ਼ੇਰਦਾਸ ਜੀ, ਇਕੱਠੇ ਹੀ ਰਹੇ ਨੇ ਇੱਥੇ ਇਸੇ ਸਕੂਲ 'ਚ।
ਮਤਲਬ ਤੁਹਾਡੀ ਪਰਿਵਾਰਿਕ ਲਿਹਾਜ਼ ਵੀ ਕਿਤੇ ਨਾ ਕਿਤੇ।
ਉੱਥੇ ਜਾਂਦੇ ਵੀ ਨੇ, ਬੰਬੇ ਵੀ ਜਾਂਦੇ ਨੇ ਇਸ ਤਰ੍ਹਾਂ। ਸਾਡਾ ਰਿਲੇਸ਼ਨ ਹੀ ਇੱਥੋਂ ਤੱਕ ਕੀ ਦੱਸਾਂ ਮੈਂ, ਧਰਮਿੰਦਰ ਦੇ ਫਾਦਰ ਨੇ ਮੇਰੀ ਮਦਰ ਦੀ ਮੈਰਿਜ, ਮੇਰੇ ਜਿਹੜੇ ਨਾਨਾ ਜੀ ਸੀਗੇ ਇੱਥੇ ਕੰਪਾਊਂਡਰ ਸੀ ਹਸਪੀਟਲ 'ਚ।
ਅੱਛਾ ਜੀ।
ਧਰਮਿੰਦਰ ਦਾ ਡੈਡੀ ਤੇ ਕੇਵਲ ਕ੍ਰਿਸ਼ਨ ਤੇ ਧਰਮਿੰਦਰ ਦੇ ਫਾਦਰ ਤੇ ਮੇਰੇ ਦਾਦਾ ਜੀ ਇਕੱਠੇ, ਇਹਨਾਂ ਦੀ ਤਿਗੜੀ ਸੀ, ਤਿੰਨਾਂ ਦੀ ਦੋਸਤੀ ਸੀਗੀ। ਉਹ ਮੇਰੇ ਦਾਦਾ ਜੀ ਮੇਰੀ ਨਾਨਾ ਜੀ ਨੂੰ ਕਹਿਣ ਲੱਗੇ ਕੇਵਲ ਕਿਸ਼ਨ ਜੀ ਵੀ ਐਂ ਕਰਕੇ ਵੀ ਮੁੰਡਾ ਹੈਗਾ ਵੀ ਮੇਰੇ ਨਾਲ ਟੀਚਰ ਰਹੇਗਾ, ਉਹਨਾਂ ਦਾ ਲੜਕਾ, ਤੁਹਾਨੂੰ ਵੀ ਆਪਾਂ ਮੈਰਿਜ ਕਰਾ ਦਈਏ। ਉਹਨਾਂ ਨੇ ਮੈਰਿਜ ਕਰਵਾਤੀ। ਧਰਮਿੰਦਰ ਨੇ ਜੁੱਤੀ ਨਹੀਂ ਚੁੱਕਣ ਦਿੱਤੀ। ਮੇਰੀ ਮੰਮੀ ਇੱਕ ਸਾਲ ਛੋਟੀ ਸੀ ਧਰਮਿੰਦਰ ਤੋਂ, ਇੱਕ ਸਾਲ ਦਾ ਫਰਕ ਸੀ। ਕਹਿੰਦੇ ਜਦੋਂ ਵਿਆਹ ਦੇ ਵਿੱਚ ਇਕੱਠੇ ਹੋਏ ਤੇ ਇਹਨੇ ਜੁੱਤੀ ਨਹੀਂ ਚੁੱਕਣ ਦਿੱਤੀ ਧਰਮਿੰਦਰ ਨੇ। ਅੱਗੇ ਆ ਗਿਆ, ਕਹਿੰਦਾ ਭੈਣ ਮੈਂ ਜੁੱਤੀ ਨਹੀਂ ਚੁੱਕਣ ਦੇਣੀ। ਇਹ ਗੱਲ ਦੇਖ ਲਓ ਤੁਸੀਂ, ਬਹੁਤ ਵੱਡੀ ਗੱਲ ਆ, ਇੱਕ ਸਾਲ ਦਾ ਹੀ ਫਰਕ ਸੀ ਇਹਦਾ। ਤੇ ਸਾਡੇ ਤਾਂ ਬਹੁਤ ਕਲੋਜ਼ ਸੀ। ਆ ਜਦੋਂ ਹੁਣ 2005 'ਚ ਇੱਥੇ ਧਰਮਿੰਦਰ ਜੀ ਆਏ ਨੇ ਤੇ ਮਤਲਬ ਮੈਨੂੰ ਕਹਿੰਦੇ ਵੀ ਇਹ ਮਿਲ ਕੇ ਆਉਣਾ, ਧਰਮਿੰਦਰ ਆਇਆ, ਦੇਖੀ ਕਿਵੇਂ ਮਿਲੂ। ਮੈਂ ਕਿਹਾ ਵੀ ਉਹਨੇ ਉੱਥੇ ਜਾਣ ਨਹੀਂ ਦੇਣਾ ਵੀ ਰਸ਼ ਬਹੁਤ ਆ। ਤੇ ਮਦਰ ਨੂੰ ਮੇਰੇ ਫੋਟੋ ਵੀ ਅੱਜ ਮੇਰੇ ਘਰ ਪਈ ਆ। ਧਰਮਿੰਦਰ ਮਿਲਿਆ ਅੰਦਰੋਂ, ਕਹਿੰਦਾ ਵੀ ਮੈਨੂੰ ਸਿਰਫ 5 ਮਿੰਟ ਦੇ ਦਿਓ ਵੀ ਮੈਂ ਅੱਗੇ ਬਾਹਰ ਮੇਰੀ ਭੈਣ ਖੜੀ ਆ। ਇਹੀ ਵਰਡਿੰਗ ਸੀ ਉਹਨਾਂ ਦੀ, ਨਿਊਜ਼ 'ਚ ਵੀ ਆ, ਪੇਪਰਾਂ 'ਚ ਵੀ ਆ। ਤੇ ਆਇਆ ਬਾਹਰ ਤੇ ਦੁਨੀਆ ਬਹੁਤ ਖੜੀ, ਤੇ ਅੱਜ ਆਉਂਦਾ ਹੀ ਜੱਫੀ ਪਾ ਕੇ ਭਾਵੁਕ ਹੋ ਗਿਆ। ਕਹਿੰਦਾ ਰਾਜ, ਕਹਿੰਦਾ ਉਹ ਅੰਦਰ ਨਹੀਂ ਜਾਣੀ, ਹੋ ਗਿਆ।
ਹਾਂ।
ਸਰ ਉਹ ਵੀ।